Hello friends, ਅੱਜ ਦੇ ਇਸ ਪੋਡਕਾਸਟ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ matter ਦੇ ਬਾਰੇ। Matter ਕੀ ਹੁੰਦਾ ਹੈ ਔਰ ਇਹਦਾ ਕੀ ਇੰਪੋਰਟੈਂਸ ਨੇ। ਤਾਂ ਦੋਸਤੋ, ਜੋ ਵੀ ਚੀਜ਼ਾਂ ਆਪਾਂ ਆਪਣੇ ਆਸ-ਪਾਸ ਦੇਖਦੇ ਹਾਂ, ਉਹ ਸਾਰੀਆਂ ਕਿਸੇ ਨਾ ਕਿਸੇ ਮਟੀਰੀਅਲ ਤੋਂ, ਕਿਸੇ ਨਾ ਕਿਸੇ ਪਦਾਰਥ ਤੋਂ ਬਣੀਆਂ ਹੁੰਦੀਆਂ ਨੇ। ਜਿੱਦਾਂ ਕਿ ਹਵਾ, ਜਿਹਦੇ ਨਾਲ ਆਪਾਂ ਸਾਹ ਲੈਂਦੇ ਹਾਂ, ਆਪਣੀਆਂ ਕਾਰਾਂ, ਬੱਸਾਂ, ਰੋਡ, ਟਰੱਕ, ਆਪਣਾ ਖਾਣਾ ਜੋ ਆਪਾਂ ਖਾਂਦੇ ਹਾਂ, ਕੱਪੜੇ ਆਪਾਂ ਜੋ ਪਾਉਂਦੇ ਹਾਂ, ਪੇੜ ਪੌਦੇ, ਪਾਣੀ, ਰੇਤ, ਮਕਾਨ, ਈਵਨ ਤੁਸਾਂ ਜੋ ਹੱਥ 'ਚ ਫੜਿਆ ਇਹ ਫੋਨ, ਆਹ ਸਭ ਚੀਜ਼ਾਂ matter ਦੀਆਂ, ਪਦਾਰਥ ਦੀਆਂ ਬਣੀਆਂ ਹੁੰਦੀਆਂ ਨੇ। ਔਰ ਕਿਸੇ ਵੀ ਪਦਾਰਥ ਦੇ ਸਭ ਤੋਂ ਛੋਟੀ ਇਕਾਈ ਪਾਰਟੀਕਲ ਹੁੰਦਾ ਹੈ ਔਰ ਇਹ ਪਾਰਟੀਕਲ ਹੀ ਐਟਮ ਕਹਿਲਾਉਂਦਾ ਹੈ। ਕੋਈ ਵੀ ਪਦਾਰਥ ਤਿੰਨ ਅਵਸਥਾਵਾਂ 'ਚ ਪਾਇਆ ਜਾਂਦਾ ਹੈ, ਜਿਹਨੂੰ ਕਿ ਆਪਾਂ ਆਖਦੇ ਹਾਂ ਠੋਸ, ਦਰਵ ਔਰ ਗੈਸ। ਆ ਠੋਸ, ਦਰਵ ਔਰ ਗੈਸ ਤਿੰਨ ਅਵਸਥਾ ਹੈ ਨਾ ਜੋ, ਆਹ ਤਿੰਨੇ ਅਵਸਥਾ ਇਸ ਚੀਜ਼ ਦੇ ਉੱਤੇ ਨਿਰਧਾਰਿਤ ਹੁੰਦੀਆਂ ਨੇ ਕਿ ਜੋ ਵੀ ਪਦਾਰਥ ਹੈ ਉਹਦੇ ਪਾਰਟੀਕਲਾਂ ਦੇ ਵਿੱਚ ਕਿੰਨਾ ਫੋਰਸ ਲੱਗਣ ਦਿਆ ਹੈ। ਅਗਰ ਉਹ ਪਾਰਟੀਕਲਾਂ ਦੇ ਵਿੱਚ ਫੋਰਸ ਬਹੁਤ ਜ਼ਿਆਦਾ ਲੱਗਦਾ ਹੈ ਤੇ ਉਹ ਪਦਾਰਥ ਹਮੇਸ਼ਾ ਠੋਸ ਅਵਸਥਾ 'ਚ ਪਾਇਆ ਜਾਂਦਾ ਹੈ। ਅਗਰ ਫੋਰਸ ਬਹੁਤ ਹੀ ਘੱਟ ਲੱਗਦਾ ਹੈ ਜਾਂ ਆਪਾਂ ਆਖੀਏ ਕਿ ਫੋਰਸ ਬਿਲਕੁਲ ਲੱਗਦਾ ਹੀ ਨਹੀਂ ਗਾ, ਠੀਕ ਹੈ, ਤੇ ਉਹ ਜਿਹੜੀ ਅਵਸਥਾ ਹੈ ਉਹ ਗੈਸ ਅਵਸਥਾ ਹੁੰਦੀ ਆ। ਔਰ ਅਗਰ ਫੋਰਸ ਗੈਸ ਅਵਸਥਾ ਤੋਂ ਤੋਂ ਜ਼ਿਆਦਾ ਹੈ ਪਰ ਠੋਸ ਅਵਸਥਾ ਤੋਂ ਘੱਟ ਆ, ਤੇ ਉਹ ਅਵਸਥਾ ਪਦਾਰਥ ਦੀ ਦਰਵ ਅਵਸਥਾ ਹੁੰਦੀ ਹੈ, ਲਿਕੁਇਡ ਸਟੇਟ ਹੁੰਦੀ ਹੈ। ਤੇ ਜਿਹੜੀ ਸੋ ਠੋਸ ਅਵਸਥਾ ਹੈ ਉਹਨੂੰ ਆਪਾਂ ਅੰਗਰੇਜ਼ੀ 'ਚ ਆਖੀਦਾ ਹੈ ਸੋਲਿਡ ਸਟੇਟ, ਔਰ ਜਿਹੜੀ ਦਰਵ ਅਵਸਥਾ ਹੈ ਉਹਨੂੰ ਆਖੀਦਾ ਹੈ ਲਿਕੁਇਡ ਸਟੇਟ, ਔਰ ਜਿਹੜੀ ਗੈਸ ਦੀ ਅਵਸਥਾ ਹੈ, ਹੈ ਨਾ, ਵਾਯੂ ਦੀ ਅਵਸਥਾ ਹੈ, ਉਹਨੂੰ ਆਪੀ ਆਖੀਦਾ ਹੈ ਗੈਸ ਸਟੇਟ ਜਾਂ ਗੈਸੀਅਸ ਸਟੇਟ। ਤੇ ਦੋਸਤੋ, ਹੁਣ ਆਪਾਂ ਜਾਣਦੇ ਹਾਂ ਕੁਝ ਸਾਇੰਸ ਦੀਆਂ ਇੰਪੋਰਟੈਂਟ ਘਟਨਾਵਾਂ ਦੇ ਬਾਰੇ। ਜਿੱਦਾਂ ਕਿ ਆਪਾਂ ਤੁਸੀਂ ਸਾਰੇ ਜਾਣਦੇ ਹੋ, ਆਪਾਂ ਉਦਾਹਰਣ ਲੈ ਲੈਂਦੇ ਹਾਂ ਪਾਣੀ ਦਾ। ਪਾਣੀ ਵੀ ਤਿੰਨ ਅਵਸਥਾ 'ਚ ਪਾਇਆ ਜਾਂਦਾ ਹੈ। ਇੱਕ ਤੇ ਬਰਫ਼, ਪਾਣੀ ਦੀ ਜਿਹੜੀ ਬਰਫ਼ ਜੰਮਦੀ ਆ ਫਰਿੱਜਾਂ 'ਚ, ਉਹ ਹੁੰਦੀ ਆ ਉਹਦੀ ਠੋਸ ਅਵਸਥਾ, ਸੋਲਿਡ ਸਟੇਟ। ਫਿਰ ਆਪਾਂ ਜਿਹੜਾ ਪਾਣੀ ਪੀਂਦੇ ਹਾਂ ਉਹ ਹੁੰਦੀ ਆ ਉਹਦੀ ਲਿਕੁਇਡ ਸਟੇਟ, ਹੈ, ਦਰਵ ਅਵਸਥਾ। ਇੱਦਾਂ ਹੀ ਆਪਾਂ ਜਦੋਂ ਪਾਣੀ ਉਬਾਲਦੇ ਆ ਤੇ ਉਹ 'ਚੋਂ ਭਾਫ ਨਿਕਲਦੀ ਆ, ਤੇ ਉਹ ਜਿਹੜੀ ਉਹਦੀ ਭਾਫ ਆ, ਜਿਹੜੀਆਂ ਉਹਦੀਆਂ ਫਿਊਮਸ ਆ, ਭਾਫਸ ਆ, ਉਹ ਉਹਦੀ ਗੈਸੀਅਸ ਸਟੇਟ ਆ।
ਤੇ ਆਪਾਂ ਕਿਸੇ ਵੀ ਦਰਵ ਦੀ ਕੋਈ ਵੀ ਸਟੇਟ ਬਦਲ ਸਕਦੇ ਹਾਂ, ਕਿਸੇ ਵੀ ਸਟੇਟ ਨੂੰ ਆਪਾਂ ਦੂਸਰੀ ਸਟੇਟ 'ਚ ਕਨਵਰਟ ਕਰ ਸਕਦੇ ਹਾਂ। ਜਿੱਦਾਂ ਕਿ ਆਪਾਂ ਕੋਈ ਵੀ ਬਰਫ਼ ਆ, ਪਾਣੀ ਦੀ ਬਰਫ਼ ਜੰਮੀ ਆ ਪਾਣੀ ਦੀ, ਉਹਨੂੰ ਅਗਰ ਆਪਾਂ ਗਰਮ ਕਰਾਂਗੇ ਤੇ ਉਹ ਲਿਕੁਇਡ ਬਣ ਜਾਊਗਾ। ਲਿਕੁਇਡ ਨੂੰ ਹੋਰ ਜ਼ਿਆਦਾ ਗਰਮ ਕਰਾਂਗੇ ਤੇ ਉਹ ਭਾਫ ਬਣ ਕੇ ਉੱਡ ਜਾਊਗਾ। ਤੇ ਤਾਂ ਆਪਾਂ ਕਿਸੇ ਵੀ ਦਰਵ ਦੀ, ਕਿਸੇ ਵੀ ਚੀਜ਼, ਠੋਸ ਦੀ ਜਾਂ ਗੈਸ ਦੀ ਕੋਈ ਅਵਸਥਾ ਚੇਂਜ ਕਰ ਸਕਦੇ ਹਾਂ। ਬਸ ਉਹਨੂੰ ਥੋੜ੍ਹਾ ਜਿਹਾ ਟੈਂਪਰੇਚਰ ਦੇਣਾ ਪਊਗਾ ਜਾਂ ਉਹ ਤੋਂ ਟੈਂਪਰੇਚਰ ਖੋਹਣਾ ਪਊਗਾ। ਮਤਲਬ ਜਾਂ ਤਾਂ ਉਹਦਾ ਟੈਂਪਰੇਚਰ ਵਧਾਉਣਾ ਪਊਗਾ ਜਾਂ ਉਹਦਾ ਟੈਂਪਰੇਚਰ ਘਟਾਉਣਾ ਪਊਗਾ, ਜਾਂ ਫਿਰ ਉਹਦਾ ਪ੍ਰੈਸ਼ਰ ਵਧਾਉਣਾ ਪਊਗਾ ਜਾਂ ਪ੍ਰੈਸ਼ਰ ਘਟਾਉਣਾ ਪਊਗਾ। ਉਹਦੇ ਨਾਲ ਆਪਾਂ ਉਹਦੀ ਸਟੇਟ ਚੇਂਜ ਕਰ ਸਕਦੇ ਹਾਂ, ਉਹਦੀ ਅਵਸਥਾ ਚੇਂਜ ਕਰ ਸਕਦੇ ਹਾਂ। ਇੱਦਾਂ ਹੀ ਸਾਇੰਸ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਸਟੇ ਟਰਮੀਨੋਲੋਜੀ ਯੂਜ਼ ਕੀਤੀ ਜਾਂਦੀ ਹੈ, ਸਬਲੀਮੇਸ਼ਨ। ਤੇ ਸਬਲੀਮੇਸ਼ਨ ਦੇ ਵਿੱਚ ਦਰਅਸਲ ਹੁੰਦਾ ਕੀ ਆ, ਕੋਈ ਵੀ ਪਦਾਰਥ ਆਪਣੀ ਸੋਲਿਡ ਸਟੇਟ ਤੋਂ ਡਾਇਰੈਕਟਲੀ ਚੇਂਜ ਹੋ ਜਾਂਦਾ ਹੈ, ਡਾਇਰੈਕਟਲੀ ਪਰਿਵਰਤਿਤ ਹੋ ਜਾਂਦਾ ਹੈ ਗੈਸੀਅਸ ਸਟੇਟ ਦੇ ਵਿੱਚ। ਉਹ ਲਿਕੁਇਡ ਸਟੇਟ 'ਚ ਜਾਂਦਾ ਹੀ ਨਹੀਂਗਾ। ਮਤਲਬ ਕਿ ਅਗਰ ਤੁਹਾਨੂੰ ਉਦਾਹਰਣ ਲੈ ਲੈਤੀ, ਆਪਾਂ ਕਪੂਰ ਯੂਜ ਕਰਦੇ ਹਾਂ ਦੀਵਾਲੀ 'ਤੇ ਜਾਂ ਹੋਰ ਵੀ ਕਿਸੇ ਪਾਠ ਪੂਜਾ 'ਚ, ਤੇ ਕਪੂਰ ਨੂੰ ਅਗਰ ਆਪਾਂ ਥੋੜ੍ਹਾ ਜਿਹਾ ਵੀ ਗਰਮ ਕਰੀਏ ਤੇ ਉਹ ਲਿਕੁਇਡ ਨਹੀਂ ਬਣਦਾ, ਉਹ ਡਾਇਰੈਕਟਲੀ ਉੱਡ ਜਾਂਦਾ ਹੈ ਹਵਾ 'ਚ, ਗੈਸ ਬਣ ਜਾਂਦਾ ਹੈ। ਤੇ ਇੱਕ ਉਦਾਹਰਣ ਹੈ ਸਬਲੀਮੇਸ਼ਨ ਦਾ। ਇੱਦਾਂ ਹੀ ਬਹੁਤ ਸਾਰੇ ਪਦਾਰਥ ਹੈ ਜਿਹੜੇ ਕਿ ਸੋਲਿਡ ਸਟੇਟ ਤੋਂ ਡਾਇਰੈਕਟ ਗੈਸੀਅਸ ਸਟੇਟ 'ਚ ਕਨਵਰਟ ਹੋ ਜਾਂਦੇ, ਉਹ ਲਿਕੁਇਡ ਸਟੇਟ 'ਚ ਜਾਂਦੇ ਹੀ ਨਹੀਂਗੇ। ਜਦਕਿ ਇਹਦਾ ਜਸਟ ਉਲਟਾ, ਜਿਹਦੇ ਵਿੱਚ ਕਿ ਕੋਈ ਵੀ ਪਦਾਰਥ ਗੈਸੀਅਸ ਸਟੇਟ ਤੋਂ ਡਾਇਰੈਕਟ ਸੋਲਿਡ ਸਟੇਟ 'ਚ ਕਨਵਰਟ ਹੋ ਜਾਂਦਾ ਹੈ, ਉਹ ਲਿਕੁਇਡ ਸਟੇਟ 'ਚ ਜਾਂਦਾ ਹੀ ਨਹੀਂਗਾ, ਉਹਨੂੰ ਆਖੀਦਾ ਡਿਪੋਜੀਸ਼ਨ। ਮਤਲਬ ਇੱਕ ਤੇ ਅਵਸਥਾ ਹੋ ਗਈ ਜਿਹਦੇ ਵਿੱਚ ਸੋਲਿਡ ਤੋਂ ਡਾਇਰੈਕਟ ਗੈਸ ਬਣਨ ਦਿਆ ਹੈ, ਲਿਕੁਇਡ ਸਟੇਟ 'ਚ ਨਹੀਂ ਜਾਂਦਾ ਪਦਾਰਥ, ਉਹ ਜਿਹੜੀ ਪ੍ਰੋਸੈਸ ਆ ਉਹਨੂੰ ਆਖੀਦਾ ਸਬਲੀਮੇਸ਼ਨ। ਇੱਕ ਉਹਦਾ ਉਲਟਾ, ਜਦੋਂ ਕੋਈ ਵੀ ਪਦਾਰਥ ਗੈਸੀਅਸ ਸਟੇਟ ਤੋਂ ਡਾਇਰੈਕਟ ਸੋਲਿਡ ਸਟੇਟ 'ਚ ਆਉਂਦਾ ਹੈ, ਉਹ ਲਿਕੁਇਡ ਸਟੇਟ 'ਚ ਜਾਣ ਹੀ ਨਹੀਂ ਦਿਆ, ਤੇ ਉਹਨੂੰ ਆਖੀਦਾ ਡਿਪੋਜੀਸ਼ਨ। ਹੁਣ ਇਹਨਾਂ ਦੇ ਇਲਾਵਾ ਵੀ ਦੋ ਬਹੁਤ ਹੀ ਇੰਪੋਰਟੈਂਟ ਟਰਮੀਨੋਲੋਜੀ ਆ, ਇੱਕ ਆ ਬੋਇਲਿੰਗ, ਦੂਜਾ ਹੈ ਇਵੈਪੋਰੇਸ਼ਨ। ਤੇ ਜਦੋਂ ਵੀ ਆਪਾਂ ਕੋਈ ਵੀ ਦਰਵ ਪਦਾਰਥ ਆ, ਕੋਈ ਵੀ ਲਿਕੁਇਡ ਆ, ਉਹਨੂੰ ਅਗਰ ਆਪਾਂ ਕਨਵਰਟ ਕਰਦੇ ਹਾਂ ਔਰ ਉਹ ਗੈਸੀਅਸ ਸਟੇਟ 'ਚ ਕਨਵਰਟ ਹੋਣਾ ਵੀ ਸ਼ੁਰੂ ਹੋ ਜਾਂਦਾ ਹੈ, ਲੇਕਿਨ ਉਹ ਕਨਵਰਟ ਇੱਦਾਂ ਹੁੰਦਾ ਹੈ ਕਿ ਉਹ ਪੂਰਾ ਦਾ ਪੂਰਾ ਲਿਕੁਇਡ ਹੀ ਬੋਇਲ ਕਰਨ ਲੱਗ ਜਾਂਦਾ ਹੈ, ਹੈ ਨਾ। ਤੇ ਉਹ ਜਿਹੜੀ ਸਟੇਟ ਆ ਉਹਨੂੰ ਆਪਾਂ ਆਖੀਦਾ ਬਲਕ ਫੈਨੋਮੈਨਨ। ਮਤਲਬ ਉਹ 'ਚ ਕੀ ਹੁੰਦਾ, ਪੂਰਾ ਦਾ ਪੂਰਾ ਲਿਕੁਇਡ ਹੀ ਇੱਕ ਸਟੇਟ ਤੋਂ ਦੂਜੀ ਸਟੇਟ 'ਚ ਜਾਣ ਦੀ ਕੋਸ਼ਿਸ਼ ਕਰਦਾ ਹੈ, ਤੇ ਇਹਨੂੰ ਆਪਾਂ ਬੋਇਲਿੰਗ ਆਖੀਦਾ ਹੈ, ਹੈ ਨਾ। ਇਹਦਾ ਉਦਾਹਰਣ, ਸਿੰਪਲ ਉਦਾਹਰਣ ਹੈ, ਤੁਸੀਂ ਪਾਣੀ ਨੂੰ ਉਬਾਲੋ ਤੇ ਪਾਣੀ ਨੂੰ ਪੂਰਾ ਪਾਣੀ ਉਬਾਲੇ ਮਾਰਨ ਲੱਗ ਜਾਂਦਾ ਹੈ। ਤੇ ਉਹ 'ਚ ਹੁੰਦਾ ਕੀ ਆ ਕਿ ਪਾਣੀ ਆਪਣੀ ਜਿਹੜੀ ਸਟੇਟ ਆ ਉਹਦੇ ਵਿੱਚ ਪਾਣੀ ਦਾ ਹਰ ਪਾਰਟੀਕਲ ਆ ਸੋਚਦਾ ਹੈ ਕਿ ਮੈਂ ਬਸ ਭਾਫ ਬਣ ਕੇ ਉੱਡ ਜਾਂ, ਤੇ ਉਹਨੂੰ ਬੋਇਲਿੰਗ ਆਖੀਦਾ ਹੈ। ਇਹ ਤੋਂ ਵਿਪਰੀਤ ਐਵੇਪੋਰੇਸ਼ਨ ਇੱਕ ਸਟੇਟ ਹੁੰਦੀ ਆ। ਤੇ ਐਵੇਪੋਰੇਸ਼ਨ ਦਾ ਸਿੰਪਲ ਉਦਾਹਰਣ ਆ ਕਿ ਅਗਰ ਪਾਣੀ ਪੂਰੇ ਦਾ ਪੂਰਾ ਪਾਣੀ, ਪੂਰੇ ਦਾ ਪੂਰਾ ਲਿਕੁਇਡ ਆਪ ਗੈਸੀਅਸ ਸਟੇਟ 'ਚ ਕਨਵਰਟ ਨਾ ਨਾ ਹੋ ਕੇ ਪਾਣੀ ਦੀ ਜਿਹੜੀ ਉਤਲੀ ਸਤਹ 'ਤੇ ਜਿਹੜੇ ਪਾਰਟੀਕਲਸ ਆ, ਉਹ ਹੀ ਲਿਕੁਇਡ ਸਟੇਟ ਤੋਂ ਗੈਸੀਅਸ ਸਟੇਟ 'ਚ ਕਨਵਰਟ ਹੋ ਜਾਂਦੇ ਨੇ। ਆ ਦਰਅਸਲ ਹੁੰਦਾ ਇਸ ਲਈ ਆ ਕਿਉਂਕਿ ਇਹ ਜਿਹੜੇ ਉਤਲੀ ਸਤਹ 'ਤੇ ਜਿਹੜੇ ਪਾਰਟੀਕਲ ਆ ਨਾ, ਉਹਨਾਂ ਦੇ ਵਿੱਚ ਉਹਨਾਂ ਦੇ ਉੱਤੇ ਜਿਹੜਾ ਅਟਰੈਕਸ਼ਨ ਫੋਰਸ ਆ ਉਹ ਘੱਟ ਲੱਗਦਾ ਹੈ, ਅਤੇ ਇਸ ਲਈ ਉਹ ਥੋੜ੍ਹੀ ਜਿਹੀ ਵੀ ਐਨਰਜੀ ਪਾ ਕੇ ਆਪਣੀ ਸਟੇਟ ਬਦਲ ਦਿੰਦੇ ਆ, ਉਹ ਲਿਕੁਇਡ ਤੋਂ ਡਾਇਰੈਕਟ ਗੈਸੀਅਸ ਸਟੇਟ ਦੇ ਵਿੱਚ ਕਨਵਰਟ ਹੋ ਜਾਂਦੇ ਆ। ਇਹਦਾ ਸਿੰਪਲ ਉਦਾਹਰਣ ਆਪਾਂ ਵੇਖ ਸਕਦੇ ਹਾਂ ਕਿ ਤਲਾਅ ਦੇ ਵਿੱਚ ਜਾਂ ਨਦੀ ਦੇ ਵਿੱਚ ਪਾਣੀ ਜੋ ਹੁੰਦਾ ਹੈ, ਉਹ ਗਰਮੀਆਂ ਦੇ ਵਿੱਚ ਸੂਰਜ ਦੀ ਰੋਸ਼ਨੀ ਪਾ ਕੇ ਉਹਦੀ ਉਤਲੀ ਸਤਹ 'ਤੇ ਜਿਹੜਾ ਪਾਣੀ ਹੁੰਦਾ ਉਹ ਉੱਡਣ ਲੱਗ ਜਾਂਦਾ ਹੈ, ਔਰ ਇਹਦੇ ਕਰਕੇ ਇਵੈਪੋਰੇਸ਼ਨ ਦੀ ਪ੍ਰੋਸੈਸ ਚਾਲੂ ਹੋ ਜਾਂਦੀ ਹੈ। ਦੂਜਾ ਇਵੈਪੋਰੇਸ਼ਨ ਦਾ ਬਹੁਤ ਵਧੀਆ ਐਗਜ਼ਾਮਪਲ ਆ ਆਪਣੇ ਘਰਾਂ ਦੇ ਵਿੱਚ ਜਿਹੜੇ ਮਟਕੇ ਹੁੰਦੇ ਆ, ਹੈ ਨਾ, ਮਿੱਟੀ ਦਾ ਜੋ ਮਟਕਾ ਹੁੰਦਾ ਹੈ। ਅਤੇ ਮਿੱਟੀ ਦਾ ਮਟਕਾ ਕਿਉਂ ਠੰਡਾ ਹੁੰਦਾ ਹੈ? ਕਿਉਂਕਿ ਮਿੱਟੀ ਦੇ ਮਟਕੇ ਦਾ ਉੱਤਲਾ ਜਿਹੜਾ ਹਿੱਸਾ ਹੈ ਜਾਂ ਮਟਕੀ ਆ, ਉਹ ਕੀ ਕਰਦਾ ਹੈ, ਮਟਕੇ 'ਚੋਂ ਪਾਣੀ ਦੇ ਮਟਕੇ ਦੇ ਪਾਣੀ ਨਾਲ ਉਹ ਉੱਤੇ ਪਾਣੀ ਆ ਜਾਂਦਾ ਹੈ ਉਹਦੀ ਪਰਤ ਦੇ ਉੱਤੇ, ਹੈ ਨਾ, ਮਿੱਟੀ ਦੀ ਪਰਤ ਦੇ ਉੱਤੇ। ਉਹ ਪਾਣੀ ਵਾਤਾਵਰਣ ਦੀ ਗਰਮੀ ਪਾ ਕੇ ਉੱਡ ਜਾਂਦਾ ਹੈ। ਉਹਦੇ ਉੱਡਣ ਦੇ ਕਰਕੇ ਉਹ ਕੀ ਕਰਦਾ ਹੈ ਕਿ ਅੰਦਰ ਦੇ ਜਿਹੜਾ ਪਾਣੀ ਆ ਉਹਦੀ ਵੀ ਗਰਮੀ ਅਵਸ਼ੋਸ਼ਿਤ ਕਰਕੇ ਉੱਡ ਜਾਂਦਾ ਹੈ, ਅਤੇ ਇਸ ਕਰਕੇ ਮਟਕੇ ਦੇ ਅੰਦਰ ਦਾ ਪਾਣੀ ਤਾਂ ਠੰਡਾ ਹੋ ਜਾਂਦਾ ਹੈ, ਲੇਕਿਨ ਉਹ ਪਾਣੀ ਖੁਦ ਜਿਹੜਾ ਉੱਡਿਆ ਹੈ ਉਹ ਆਪਣੀ ਲਿਕੁਇਡ ਸਟੇਟ ਤੋਂ ਗੈਸੀਅਸ ਸਟੇਟ ਦੇ ਵਿੱਚ ਕਨਵਰਟ ਹੋ ਜਾਂਦਾ ਹੈ। ਇਸ ਲਈ ਇਵੈਪੋਰੇਸ਼ਨ ਪ੍ਰੋਸੈਸ ਇਵੈਪੋਰੇਸ਼ਨ ਦੀ ਜਿਹੜੀ ਪ੍ਰੋਸੈਸ ਹੈ ਨਾ, ਆ ਕੂਲਿੰਗ ਇਫੈਕਟ ਜਨਰੇਟ ਕਰਦੀ ਹੈ, ਇਹਦੇ ਨਾਲ ਹੀ ਠੰਡਕ ਪੈਦਾ ਹੁੰਦੀ ਆ। ਦੂਜੀਆਂ ਬਹੁਤ ਹੀ ਦੋ ਇੰਪੋਰਟੈਂਟ ਟਰਮੀਨੋਲੋਜੀਆਂ ਹੈ, ਇੱਕ ਆ ਲੇਟੈਂਟ ਹੀਟ ਆਫ ਵੈਪਰਾਈਜੇਸ਼ਨ ਔਰ ਦੂਜੀ ਆ ਲੇਟੈਂਟ ਹੀਟ ਆਫ ਫਿਊਜ਼ਨ। ਅਤੇ ਜਿਹੜੀ ਲੇਟੈਂਟ ਹੀਟ ਆਫ ਵੈਪਰਾਈਜੇਸ਼ਨ ਹੈ ਨਾ, ਇਹਦੇ ਵਿੱਚ ਹੁੰਦਾ ਕੀ ਆ ਕਿ ਇੱਕ ਕਿਲੋ ਅਗਰ ਆਪਾਂ ਕੋਈ ਵੀ ਦਰਵ ਪਦਾਰਥ ਲਈਏ ਔਰ ਉਹ ਇੱਕ ਕਿਲੋ ਦਰਵ ਪਦਾਰਥ ਨੂੰ ਉਹ ਦੀ ਗੈਸ ਦੇ ਵਿੱਚ ਕਨਵਰਟ ਕਰਨ ਲਈ ਐਟਮੋਸਫੇਰਿਕ ਪ੍ਰੈਸ਼ਰ ਦੇ ਵਿੱਚ ਉਹਦੇ ਬੋਇਲਿੰਗ ਪੁਆਇੰਟ ਦੇ ਉੱਤੇ ਜਿੰਨੀ ਆਪਣੀ ਐਨਰਜੀ ਖਰਚ ਹੋਊਗੀ ਨਾ, ਉਹ ਉਹਦੀ ਲੇਟੈਂਟ ਹੀਟ ਆਫ ਵੈਪਰਾਈਜੇਸ਼ਨ ਕਹਿਲਾਊਗੀ। ਹੋਰ ਇੱਦਾਂ ਹੀ ਅਗਰ ਉਹੀ ਇੱਦਾਂ ਹੀ ਇੱਕ ਕਿਲੋ ਅਗਰ ਆਪਾਂ ਕੋਈ ਵੀ ਸੋਲਿਡ ਪਦਾਰਥ ਲਈਏ, ਉਹਨੂੰ ਲਿਕੁਇਡ ਸਟੇਟ ਦੇ ਵਿੱਚ ਕਨਵਰਟ ਕਨਵਰਟ ਕਰਨ ਲਈ ਸੋਲਿਡ ਆਪਦੀ ਮੈਲਟਿੰਗ ਪੁਆਇੰਟ ਦੇ ਉੱਤੇ ਗਰਮ ਕੀਤਾ ਜਾਏ ਜਾਂ ਉਹਨੂੰ ਹੀਟ ਦਿੱਤੀ ਜਾਏ, ਤੇ ਉਹਦੇ ਵਾਸਤੇ ਜਿੰਨੀ ਹੀਟ ਲੱਗੂਗੀ ਉਹ ਸਾਰੀ heat latent heat of fusion ਕਹਿਲਾਊਗੀ।
ਦੋਸਤੋ, ਸਾਇੰਸ ਦੇ ਵਿੱਚ ਕੁਝ ਫਿਜ਼ੀਕਲ ਕੁਆਂਟੀਟੀਜ਼ ਹੁੰਦੀਆਂ ਹੈ ਜਿਨ੍ਹਾਂ ਦਾ ਕੀ ਕੰਮ ਕੀ ਆਪਾਂ ਜਿਨ੍ਹਾਂ ਦਾ ਨਾਲ ਆਪਾਂ ਕੋਈ ਵੀ ਚੀਜ਼ ਮੇਜਰ ਕਰਦੇ ਹਾਂ, ਕੋਈ ਵੀ ਚੀਜ਼ ਨਾਪ ਤੋਲਦੇ ਹਾਂ। ਅਤੇ ਨਾਪਣ ਤੋਲਣ ਲਈ ਆਹ ਜਿਹੜੀਆਂ ਜੋ ਕੁਆਂਟਿਟੀਆਂ ਹੁੰਦੀਆਂ ਨਾ, ਇਹ ਫਿਕਸ ਹੁੰਦੀਆਂ ਔਰ ਸਟੈਂਡਰਡ ਹੁੰਦੀਆਂ ਹੈ। ਇਹਨਾਂ ਦਾ ਪਾਲਣ ਪੂਰੀ ਦੁਨੀਆ ਕਰਦੀ ਆ। ਜਿੱਦਾਂ ਕਿ ਟੈਂਪਰੇਚਰ ਇੱਕ ਕੁਆਂਟਿਟੀ ਆ, ਹੈ ਨਾ, ਤਾਪਮਾਨ, ਉਹਦੀ ਯੂਨਿਟ ਆ ਕੈਲਵਿਨ ਔਰ ਉਹਦਾ ਸਿੰਬਲ ਆ ਕੈਪੀਟਲ ਕੇ। ਇੱਦਾਂ ਹੀ ਅਗਲੀ ਇੱਕ ਕੁਆਂਟਿਟੀ ਆ ਲੈਂਥ, ਹੈ ਨਾ, ਦੂਰੀ, ਅਤੇ ਉਹਦੀ ਕੁਆਂਟਿਟੀ ਆ, ਉਹਦੀ ਯੂਨਿਟ ਆ ਮੀਟਰ, ਹੈ ਨਾ। ਕੋਈ ਵੀ ਆਪਾਂ ਲੈਂਥ ਆ, ਕੋਈ ਵੀ ਆਪਣੀ ਦੂਰੀ ਆ, ਆਪਾਂ ਉਹਨੂੰ ਮੀਟਰ 'ਚ ਨਾਪਦੇ ਹਾਂ ਔਰ ਉਹਦਾ ਸਿੰਬਲ ਆ ਸਮੋਲ ਐਮ। ਇੱਦਾਂ ਹੀ ਕੋਈ ਵੀ ਚੀਜ਼ ਦਾ ਜਿਹਦਾ ਕਿ ਮਾਸ ਹੁੰਦਾ ਹੈ ਅਤੇ ਉਹਨੂੰ ਆਪਾਂ ਨੂੰ ਤੋਲਣਾ ਹੈ, ਅਤੇ ਕੁਆਂਟਿਟੀ ਅਗਰ ਮਾਸ ਆ ਤਾਂ ਉਹਦਾ ਯੂਨਿਟ ਹੁੰਦੀ ਆ ਕਿਲੋਗ੍ਰਾਮ, ਹੈ ਨਾ, ਔਰ ਉਹਦਾ ਸਿੰਬਲ ਆ ਕੇ ਜੀ। ਇੱਦਾਂ ਹੀ ਅਗਰ ਕਿਸੇ ਵੀ ਚੀਜ਼ ਨੂੰ ਅਗਰ ਆਪਾਂ ਨਾ ਉਹਦਾ weight ਲੈਣਾ ਹੈ ਅਤੇ ਅਗਰ ਕੁਆਂਟਿਟੀ weight ਆ ਤਾਂ ਉਹਦੀ ਯੂਨਿਟ ਆ ਨਿਊਟਨ ਔਰ ਉਹਦਾ ਸਿੰਬਲ ਆ ਐਨ। ਇੱਦਾਂ ਹੀ ਕੋਈ ਚੀਜ਼ ਆ, ਵੋਲਿਊਮ ਹੈ ਜਿਹਦਾ, ਹੈ ਨਾ, ਅਤੇ ਉਹਦੀ ਯੂਨਿਟ ਕਹਿਲਾਊਗੀ ਕਿਊਬਿਕ ਮੀਟਰ, ਹੈ ਨਾ, ਔਰ ਉਹਦਾ ਸਿੰਬਲ ਹੋਊਗਾ ਐਮ ਕਿਊਬ। ਇੱਦਾਂ ਹੀ ਅਗਲੀ ਕੁਆਂਟਿਟੀ ਹੈ ਡੈਂਸਿਟੀ, ਉਹਦੀ ਯੂਨਿਟ ਆ ਕਿਲੋਗ੍ਰਾਮ ਪਰ ਕਿਊਬਿਕ ਮੀਟਰ, ਹੈ ਨਾ, ਔਰ ਉਹਦਾ ਸਿੰਬਲ ਆ ਕੇ ਜੀ ਪਰ ਮੀਟਰ ਕਿਊਬ। ਅਗਲੀ ਕੁਆਂਟਿਟੀ ਆ ਪ੍ਰੈਸ਼ਰ, ਜਿਹਦਾ ਕਿ ਯੂਨਿਟ ਆ ਪਾਸਕਲ ਔਰ ਉਹਦਾ ਸਿੰਬਲ ਆ ਪੀ ਏ। ਤੇ ਦੋਸਤੋ, ਅੱਜ ਦੇ ਆਪਾਂ ਇਸ ਪੋਡਕਾਸਟ ਦੇ ਵਿੱਚ ਸਿੱਖਿਆ ਕਿ matter ਕੀ ਹੁੰਦਾ ਹੈ, ਹੈ ਨਾ, matter ਕਿਹੜੀਆਂ-ਕਿਹੜੀਆਂ ਅਵਸਥਾਵਾਂ ਦੇ ਵਿੱਚ ਪਾਇਆ ਜਾਂਦਾ ਹੈ, ਸਬਲੀਮੇਸ਼ਨ ਕੀ ਹੁੰਦਾ ਹੈ, ਡਿਪੋਜੀਸ਼ਨ ਕੀ ਹੁੰਦਾ ਹੈ, ਇਵੈਪੋਰੇਸ਼ਨ ਕੀ ਹੁੰਦਾ ਹੈ, ਬੋਇਲਿੰਗ ਕੀ ਹੁੰਦੀ ਹੈ, ਲੇਟੈਂਟ ਹੀਟ ਆਫ ਵੈਪਰਾਈਜੇਸ਼ਨ ਕੀ ਹੁੰਦਾ ਹੈ, ਲੇਟੈਂਟ ਹੀਟ ਆਫ ਫਿਊਜ਼ਨ ਕੀ ਹੁੰਦਾ ਹੈ, ਫਿਜ਼ੀਕਲ ਕੁਆਂਟੀਟੀਜ਼ ਕੀ ਹੁੰਦੀ ਹੈ। ਆਹ ਜਿਹੜਾ ਪੋਡਕਾਸਟ ਹੈ, ਇਹਦੇ ਪੋਡਕਾਸਟ ਦੇ ਨੋਟਸ ਤੁਸੀਂ ਪ੍ਰਾਪਤ ਕਰ ਸਕਦੇ ਹੋ ਆਪਣੀ ਇੱਕ ਵੈਬਸਾਈਟ ਆ W W W dot chemistry notes info dot com, ਉਸ ਵੈਬਸਾਈਟ ਤੋਂ। ਉਸ ਵੈਬਸਾਈਟ 'ਤੇ ਹੋਰ ਵੀ ਬਥੇਰੇ ਗਿਆਨ ਦੇ ਵਾਸਤੇ ਸਾਇੰਸ ਦੇ ਔਰ ਕੈਮਿਸਟਰੀ ਦੇ ਬਹੁਤ ਸਾਰੇ ਇੰਪੋਰਟੈਂਟ ਚੈਪਟਰਸ ਆ, ਜੋ ਕਿ ਤੁਸੀਂ ਉਸ ਵੈਬਸਾਈਟ 'ਤੇ ਜਾ ਕੇ ਪੜ੍ਹ ਸਕਦੇ ਹੋ ਔਰ ਗਿਆਨ ਆਪਣਾ ਗਿਆਨ ਵਧਾ ਸਕਦੇ ਹੋ। ਦੋਸਤੋ, ਇਸ ਵੈਬਸਾਈਟ 'ਤੇ ਆਪਾਂ ਨੇ ਇੱਕ ਨਵਾਂ ਪ੍ਰੋਗਰਾਮ ਚਾਲੂ ਕੀਤਾ ਹੈ ਵੈਬ ਸਟੋਰੀਜ਼ ਕਰਕੇ। ਉਹਦੇ ਉੱਤੇ ਤੁਸੀਂ ਬਹੁਤ ਸਾਰੀ ਚੀਜ਼ਾਂ ਦੇ ਵਿਜ਼ੂਅਲ ਜਾਂ ਵੀਡੀਓ ਫੋਰਮੈਟ ਦੇ ਵਿੱਚ ਵੀ ਲਰਨਿੰਗ ਲੈ ਸਕਦੇ ਹੋ। ਅਤੇ ਮੈਂ ਇਸ ਵੈਬਸਾਈਟ ਦੀ ਲਿੰਕ ਇਸ ਪੋਡਕਾਸਟ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦਾ ਹਾਂ, ਜਿੱਥੋਂ ਕਿ ਤੁਸੀਂ ਇਸ ਚੈਪਟਰ ਦੇ ਵੀ ਨੋਟ ਪਾ ਸਕਦੇ ਹੋ ਔਰ ਹੋਰ ਵੀ ਬਥੇਰੀਆਂ ਚੀਜ਼ਾਂ ਦੀ ਜਾਣਕਾਰੀ ਲੈ ਸਕਦੇ ਹੋ। ਓਕੇ ਦੋਸਤੋ, ਫਿਰ ਮਿਲਦੇ ਹਾਂ ਨਵੀਂ ਕਿਸੇ ਜਾਣਕਾਰੀ ਨਾਲ ਅਗਲੇ ਪੋਡਕਾਸਟ ਦੇ ਵਿੱਚ। ਇਸ ਪੋਡਕਾਸਟ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਤਾਂ ਕਿ ਉਹਨਾਂ ਦੇ ਵੀ ਗਿਆਨ ਵਿਗਿਆਨ ਦੀ ਜਾਣਕਾਰੀ ਵੱਧ ਸਕਣ। ਫਿਰ ਮਿਲਦੇ ਹਾਂ ਨਵੇਂ ਜਾਣਕਾਰੀ ਨਾਲ ਨਵੇਂ ਪੋਡਕਾਸਟ 'ਚ। ਰੱਬ ਰਾਖਾ।